ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਆ, ਜਿਵੇਂ ਕਿ ਆਪਾਂ ਸਾਰੇ ਜਾਣਦੇ ਆ, ਕੱਲ ਨੂੰ ਜੇਠ ਮਹੀਨੇ ਦੀ ਸੰਗਰਾਂਦ ਦਾ ਦਿਨ ਆ। ਤਾਂ ਭੈਣਾਂ ਬੀਬੀਆਂ ਸੰਗਰਾਂਦ ਵਾਲੇ ਦਿਨ ਤੋਂ ਲੈ ਕੇ ਪੂਰਾ ਮਹੀਨਾ ਲਗਾਤਾਰ ਬਿਨਾਂ ਨਾਗਾ ਪਾਇਆ ਜੇਕਰ ਇਹ ਦੋ ਕੰਮ ਕਰ ਲੈਣ ਤਾਂ ਉਹਨਾਂ ਦਾ ਆਪਣਾ ਤਾਂ ਭਲਾ ਹੋਵੇਗਾ ਹੀ ਹੋਵੇਗਾ, ਬਾਕੀ ਉਹਨਾਂ ਲੋਕਾਂ ਦਾ ਵੀ ਭਲਾ ਹੋ ਜਾਵੇਗਾ ਜਿਨ੍ਹਾਂ ਦਾ ਉਹ ਸੱਚੇ ਮਨੋਂ ਭਲਾ ਕਰਨਾ ਚਾਹੁੰਦੀਆਂ ਨੇ। ਜਿਵੇਂ ਕਿ ਆਪਾਂ ਕਈ ਵਾਰ ਆਪਣੇ ਆਸ-ਪਾਸ ਕਿਸੇ ਨੂੰ ਦੁਖੀ ਦੇਖਦੇ ਹਾਂ, ਉਹ ਸਾਡਾ ਕੋਈ ਭੈਣ ਭਰਾ ਹੋ ਸਕਦਾ ਹੈ, ਰਿਸ਼ਤੇਦਾਰ, ਆਂਢੀ ਗੁਆਂਢੀ, ਭਾਵ ਕਿ ਕਈ ਵਾਰ ਕੁਝ ਦੁਖੀ ਲੋਕਾਂ ਨੂੰ ਦੇਖ ਕੇ ਮਨ ਬੜਾ ਦੁਖੀ ਹੁੰਦਾ। ਆਪਾਂ ਸੱਚੇ ਮਨੋਂ ਚਾਹੁੰਦੇ ਹੁੰਦੇ ਹਾਂ ਵੀ ਇਹਨਾਂ ਦਾ ਵੀ ਭਲਾ ਹੋਵੇ, ਇਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਸੌਖੇ ਹੋ ਜਾਣ। ਕਈ ਵਾਰ ਕਿਸੇ ਦੇ ਘਰੇ ਪੈਸੇ ਦੀ ਤੰਗੀ ਆਪਾਂ ਵੇਖ ਕੇ ਆਉਂਦੇ ਹਾਂ ਤਾਂ ਮਨ ਕਰਦਾ ਨਾ ਵੀ ਰੱਬ ਇਹਨਾਂ ਨੂੰ ਵੀ ਰਿਜ਼ਕ ਦੇਵੇ, ਇਹ ਵੀ ਆਪਣੇ ਸੁਪਨੇ, ਆਪਣੀਆਂ ਇੱਛਾਵਾਂ ਪੂਰੀਆਂ ਕਰਨ, ਇਹ ਵੀ ਰੱਜਵੀਂ ਰੋਟੀ ਖਾਣ। ਆਪਣੇ ਤੋਂ ਜਿੰਨਾ ਕੁ ਹੁੰਦਾ ਆਪਾਂ ਆਪਣੇ ਵੱਲੋਂ ਉਹਨਾਂ ਦੀ ਮਦਦ ਕਰਦੇ ਵੀ ਹਾਂ, ਕਿਉਂਕਿ ਜਿਨ੍ਹਾਂ ਦੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਹੈ ਨਾ, ਉਹ ਕਿਸੇ ਦਾ ਵੀ ਦੁੱਖ ਦਰਦ ਬਰਦਾਸ਼ਤ ਨਹੀਂ ਕਰ ਪਾਉਂਦੇ। ਉਹਨਾਂ ਨੂੰ ਜਿੱਥੇ ਵੀ ਕੋਈ ਦੁਖੀ, ਕੋਈ ਵੀ ਦਰਦ ਦੇ ਵਿੱਚ ਦਿਸਦਾ ਹੈ ਤਾਂ ਉਹ ਜਿੰਨੇ ਕੁ ਜੋਗੇ ਹੁੰਦੇ ਨੇ ਉਹਦੀ ਮਦਦ ਜ਼ਰੂਰ ਕਰਦੇ ਨੇ। ਤਾਂ ਮਹਾਂਪੁਰਖ ਜੀ ਕਹਿੰਦੇ ਮੁਬਾਰਕ ਆ, ਜੇਕਰ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਨਾ, ਤੁਹਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੈ, ਤੁਹਾਨੂੰ ਮੁਬਾਰਕ ਆ, ਰੱਜ ਰੱਜ ਕੇ ਮਦਦ ਕਰੋ। ਪਰ ਆਪਾਂ ਮਦਦ ਕਿੰਨੀ ਕੁ ਕਰ ਸਕਦੇ ਆ? ਆਪਾਂ ਕਿਸੇ ਨੂੰ ਕੋਈ ਚਾਰ ਪੈਸੇ ਦੇ ਕੇ ਆ ਸਕਦੇ ਆ, ਉਹਨਾਂ ਪੈਸਿਆਂ ਦੇ ਨਾਲ ਵੱਧ ਤੋਂ ਵੱਧ ਉਹਨਾਂ ਦੇ 2 ਦਿਨ 4 ਦਿਨ ਸੌਖੇ ਲੰਘ ਜਾਣਗੇ। ਆਪਾਂ ਕਿਸੇ ਨੂੰ ਕੱਪੜਾ ਲੈ ਕੇ ਦੇ ਸਕਦੇ ਆ, ਕਿਸੇ ਦੇ ਘਰ ਦੇ ਵਿੱਚ ਆਪਾਂ ਰਾਸ਼ਨ ਲਿਜਾ ਕੇ ਦੇ ਸਕਦੇ ਆ, 4 ਦਿਨ ਉਹਨਾਂ ਦੀ ਰੋਟੀ ਪੱਕ ਜਾਵੇਗੀ। ਇਸ ਤੋਂ ਵੱਧ ਤੇ ਨਹੀਂ ਨਾ ਆਪਾਂ ਕਰ ਸਕਦੇ। ਸਾਡੇ ਵੱਲੋਂ ਕੀਤੀ ਹੋਈ ਮਦਦ ਸਿਰਫ ਕੁਝ ਦਿਨ ਤੱਕ ਚੱਲੇਗੀ, ਪਰ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਬਾਂਹ ਫੜ ਲੈਣ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਦੇ ਉੱਤੇ ਕਿਰਪਾ ਹੋਵੇ, ਉਹਨਾਂ ਦੀ ਜ਼ਿੰਦਗੀ ਦੀ ਮੁਹਤਾਜੀ, ਉਹਨਾਂ ਦੀ ਜ਼ਿੰਦਗੀ ਦੀ ਗਰੀਬੀ ਤਾਂ ਕੱਟੀ ਜਾਵੇਗੀ। ਤਾਂ ਬਸ ਜੇਕਰ ਸੱਚੇ ਮਨੋਂ ਕਿਸੇ ਦਾ ਭਲਾ ਕਰਨਾ ਚਾਹੁੰਦੇ ਆ, ਆਪਣੇ ਬੱਚਿਆਂ ਤੋਂ ਹੀ ਸ਼ੁਰੂਆਤ ਕਰੋ। ਆਪਣੇ ਬੱਚਿਆਂ ਦਾ ਭਲਾ ਕਰਨਾ ਚਾਹੁੰਦੇ ਆ, ਆਪਣੇ ਕਿਸੇ ਭੈਣ ਭਰਾ ਦਾ, ਆਪਣੇ ਕਿਸੇ ਆਂਢ ਗੁਆਂਢ ਦਾ ਭਲਾ ਕਰਨਾ ਚਾਹੁੰਦੇ ਆ, ਤਾਂ ਉਹਨੂੰ ਅੰਮ੍ਰਿਤ ਵੇਲੇ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਮ ਦੇ ਨਾਲ ਜੋੜਨ ਦੀ ਪ੍ਰੇਰਨਾ ਦੇਣੀ ਸ਼ੁਰੂ ਕਰ ਦਿਓ। ਪਰ ਪਹਿਲਾਂ ਆਪ ਜੁੜੋ।
ਇਹ ਨਾ ਹੋਵੇ ਕਿ ਅਸੀਂ ਖੁਦ ਅੰਮ੍ਰਿਤ ਵੇਲੇ ਕਦੀ ਉੱਠੇ ਨਹੀਂ ਆ, ਕਦੀ ਨਾਮ ਜਪਿਆ ਨਹੀਂ ਅਤੇ ਅਸੀਂ ਦੂਜਿਆਂ ਨੂੰ ਪ੍ਰੇਰਨਾ ਦੇ ਰਹੇ ਹਾਂ। ਪਹਿਲਾਂ ਇਹ ਦਾਤ ਆਪ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮੰਗੋ। ਆਪ ਕੋਸ਼ਿਸ਼ ਕਰੋ ਕਿ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਗੁਰਬਾਣੀ ਦਾ ਪਾਠ ਕਰੀਏ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈਏ। ਭੈਣਾਂ ਬੀਬੀਆਂ ਦਾ ਆਪਾਂ ਜ਼ਿਕਰ ਇਸ ਕਰਕੇ ਕੀਤਾ ਕਿਉਂਕਿ ਆਪਾਂ ਨਾ ਕਈ ਭੈਣਾਂ ਬੀਬੀਆਂ ਨੂੰ ਜਾਣਦੇ ਹਾਂ ਵੀ ਉਹ ਪੂਰਾ ਮਹੀਨਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਚਾਹੇ ਨਾ ਉੱਠਣ, ਪਰ ਮੱਸਿਆ ਵਾਲੇ ਦਿਨ, ਸੰਗਰਾਂਦ ਵਾਲੇ ਦਿਨ ਜਾਂ ਕਿਸੇ ਖਾਸ ਦਿਨ ਤਿਉਹਾਰ ਤੇ ਉਹ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉੱਠਦੀਆਂ ਨੇ। ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਦੇ ਵਿੱਚ ਜਾਂਦੀਆਂ ਨੇ। ਕਈ ਪੂਰੇ ਪਰਿਵਾਰ ਦਾ ਨਿਯਮ ਹੁੰਦਾ ਵੀ ਪੂਰੇ ਪਰਿਵਾਰ ਨੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਕੇ ਗੁਰੂ ਘਰ ਦੇ ਵਿੱਚ ਜਾਣਾ ਹੈ। ਬੜੀ ਚੰਗੀ ਆਦਤ ਹੈ, ਭਾਵੇਂ ਕੋਈ ਇੱਕ ਦਿਨ ਦੇ ਲਈ ਵੀ ਅੰਮ੍ਰਿਤ ਵੇਲੇ ਉੱਠ ਰਿਹਾ ਹੈ ਨਾ, ਮੁਬਾਰਕ ਆ ਉਹਨੂੰ, ਉਹਦਾ ਇੱਕ ਦਿਨ ਦੇ ਕਰਕੇ ਵੀ ਬਹੁਤ ਭਲਾ ਹੋਵੇਗਾ। ਪਰ ਜੇ ਆਪਾਂ ਲਗਾਤਾਰ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪੀਏ, ਤਾਂ ਆਪਾਂ ਸੋਚ ਵੀ ਨਹੀਂ ਸਕਦੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਸਾਡੇ ਉੱਤੇ ਹੋ ਸਕਦੀ ਆ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਜੀਆਂ ਦੇ ਉੱਤੇ ਕੁਰਬਾਨ ਜਾਂਦੇ ਨੇ ਜਿਹੜੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਦੇ ਨੇ। ਅਤੇ ਇਹ ਗੱਲ ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਹੀ ਜਾਂ ਇਹ ਗੱਲ ਕਿਸੇ ਬੰਦੇ ਵੱਲੋਂ ਨਹੀਂ ਕਹੀ ਗਈ ਵੀ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਲੋਕਾਂ ਦੇ ਉੱਤੇ ਕੁਰਬਾਨ ਜਾਂਦੇ ਨੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਨੇ। ਇਹ ਗੱਲ ਦੀ ਗਰੰਟੀ ਸਤਿਗੁਰ ਸੱਚੇ ਪਾਤਸ਼ਾਹ ਆਪ ਦਿੰਦੇ ਨੇ। ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਨਾ, ਹਉ ਕੁਰਬਾਨੇ ਜਾਉ ਤਿਨਾ ਕੀ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਹਉ ਸਦ ਕੁਰਬਾਨੇ ਜਾਉ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਸਦਾ ਹੀ ਉਹਨਾਂ ਦੇ ਉੱਤੇ ਕੁਰਬਾਨ ਜਾਂਦਾ ਹਾਂ ਜੋ ਅੰਮ੍ਰਿਤ ਵੇਲੇ ਉੱਠ ਕੇ ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਨੇ। ਤਾਂ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਬਰਕਤ ਹਾਸਲ ਕਰਨ ਦੇ ਲਈ ਇੰਨਾ ਕੁ ਤਾਂ ਕਰ ਸਕਦੇ ਹਾਂ ਨਾ। ਕੀ ਆ, ਇੱਕ ਘੰਟੇ ਦੀ ਨੀਂਦ ਹੀ ਤਿਆਗਣੀ ਆ। ਜਿਹੜੇ ਲੋਕ 6 ਵਜੇ ਉੱਠਦੇ ਨੇ ਉਹ 5 ਵਜੇ ਉੱਠਣਾ ਸ਼ੁਰੂ ਕਰ ਦਿਓ, ਜਿਹੜੇ 5 ਵਜੇ ਉੱਠਦੇ ਨੇ ਉਹ 4 ਵਜੇ ਉੱਠਣਾ ਸ਼ੁਰੂ ਕਰ ਦਿਓ। ਥੋੜ੍ਹਾ ਥੋੜ੍ਹਾ ਹੀ ਅਸੀਂ ਆਪਣੀ ਨੀਂਦ ਦਾ ਤਿਆਗ ਕਰੀਏ ਤਾਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕਿੰਨੇ ਨੇੜੇ ਹੋ ਸਕਦੇ ਹਾਂ। ਭਲਾ ਤਾਂ ਹੀ ਹੋਣਾ ਹੈ ਜਦੋਂ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਵੱਲ ਮੁਖ ਕਰਾਂਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਪਵਾਂਗੇ, ਫਿਰ ਸਾਡੀ ਜ਼ਿੰਦਗੀ ਦੀ ਮੁਹਤਾਜੀ, ਸਾਡੀ ਜ਼ਿੰਦਗੀ ਦੀ ਗਰੀਬੀ ਕੱਟੀ ਜਾਣੀ ਆ। ਫਿਰ ਕਿਸੇ ਤੋਂ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ ਜਦੋਂ ਆਪਾਂ ਸੱਚੇ ਮਨੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੋ ਜਾਂਦੇ ਆ, ਉਹਨਾਂ ਦੇ ਕਹੇ ਅਨੁਸਾਰ ਚੱਲਦੇ ਆ। ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਹੀ ਕਰਨੀ ਆ, ਕਿਉਂਕਿ ਅੰਮ੍ਰਿਤ ਵੇਲੇ ਉੱਠਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜੇ ਪਿਆਰੇ ਲੱਗਦੇ ਨੇ। ਅਤੇ ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਉਹ ਕੀ ਕਰਨ, ਉਹ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ ਨਾ, ਬੈਠ ਕੇ ਪਾਠ ਕਰੋ, ਜਿਹੜਾ ਵੀ ਪਾਠ ਤੁਸੀਂ ਕਰਨਾ ਚਾਹੁੰਦੇ ਆ ਕਰ ਲਓ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਾਰੀ ਬਾਣੀ ਬੜੀ ਪਵਿੱਤਰ ਆ, ਬੜੀ ਮਹਾਨ ਆ, ਬੜੀ ਪਾਵਰਫੁੱਲ ਆ। ਜਿਹੜੀ ਬਾਣੀ ਪੜ੍ਹਨੀ ਤੁਹਾਨੂੰ ਸਰਲ ਲੱਗਦੀ ਆ, ਪੜ੍ਹਨ 'ਚ ਆਨੰਦ ਆਉਂਦਾ ਹੈ, ਉਹੀ ਸ਼ੁਰੂ ਕਰ ਦਿਓ। ਪਰ ਸ਼ੁਰੂ ਕਿੰਜ ਕਰਨੀ ਆ? ਪੂਰੇ ਭਰੋਸੇ ਦੇ ਨਾਲ। ਸਤਿਗੁਰ ਸੱਚੇ ਪਾਤਸ਼ਾਹ ਜਿਵੇਂ ਸਾਹਮਣੇ ਬੈਠੇ ਨੇ, ਅਸੀਂ ਉਹਨਾਂ ਦੇ ਨਾਲ ਗੱਲਾਂ ਕਰ ਰਹੇ ਹਾਂ, ਇੰਜ ਪਾਠ ਕਰਨਾ ਹੈ। ਜੇ ਤੁਸੀਂ ਪਾਠ ਨਹੀਂ ਕਰ ਸਕਦੇ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਵਾਹਿਗੁਰੂ ਜੀ ਦਾ ਜਾਪ ਕਰ ਲਓ। ਇੱਥੇ ਨੋਟ ਕਰ ਲਿਓ ਵੀ ਸਵੇਰ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਕੋਈ ਵੀ ਸਮਾਂ ਸੈੱਟ ਕਰ ਲਓ, ਉਸ ਸਮੇਂ ਦੇ ਵਿੱਚ ਬੈਠ ਕੇ ਘੱਟੋ ਘੱਟ 15 ਮਿੰਟ, ਅੱਧਾ ਘੰਟਾ, ਜੇ ਜ਼ਿਆਦਾ ਬੈਠ ਸਕਦੇ ਆ ਤਾਂ ਸਭ ਤੋਂ ਵਧੀਆ ਗੱਲ, ਪਰ ਘੱਟੋ ਘੱਟ 15 ਮਿੰਟ ਜਾਂ ਅੱਧਾ ਘੰਟਾ ਤਾਂ ਜ਼ਰੂਰ ਬੈਠਣਾ ਹੈ। ਆਪਣੇ guru ਨੂੰ ਯਾਦ ਕਰਨਾ ਹੈ, guru ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਲਾਉਣੀਆਂ ਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਦੇ ਵਿੱਚ ਪਾ ਦਿਓ, ਅੰਮ੍ਰਿਤ ਵੇਲੇ ਦੇ ਨਾਮ ਦੀ ਦਾਤ ਝੋਲੀ ਦੇ ਵਿੱਚ ਪਾ ਦਿਓ। ਸਤਿਗੁਰ ਸੱਚੇ ਪਾਤਸ਼ਾਹ ਇੱਕ ਨਾ ਇੱਕ ਦਿਨ ਸਾਡੇ ਉੱਤੇ ਤਰਸ ਜ਼ਰੂਰ ਕਰ ਲੈਣਗੇ। ਆਪਣੇ ਵੱਲੋਂ ਇੱਕ ਕੋਸ਼ਿਸ਼ ਤਾਂ ਆਪਾਂ ਕਰੀਏ। ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਵੱਲ ਇੱਕ ਕਦਮ ਵਧਾਉਣੇ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਲੱਖਾਂ ਕਰੋੜਾਂ ਕਦਮ ਚੱਲ ਕੇ ਸਾਡੀ ਆ ਕੇ ਬਾਂਹ ਫੜ ਲੈਂਦੇ ਆ। ਤਾਂ ਫਿਰ ਆਪਾਂ ਆਪਣੇ ਮਨ ਦੇ ਵਿੱਚ ਆਪਣੇ guru ਪ੍ਰਤੀ, ਗੁਰਬਾਣੀ ਪ੍ਰਤੀ, ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਕਰੀਏ, ਤੜਫ ਪੈਦਾ ਕਰੀਏ, ਆਪਣੇ guru ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਗਵਾਈਏ, ਅਰਜ਼ੀਆਂ ਲਾਈਏ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਤਰਸ ਕਰੋ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ। ਅਤੇ ਜੇਕਰ ਇਹ ਦਾਤ ਤੁਹਾਨੂੰ ਮਿਲ ਗਈ ਆ, ਭਾਵ ਕਿ ਤੁਸੀਂ ਹਰ ਰੋਜ਼ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਹੋ, ਨਾਮ ਜਪ ਰਹੇ ਹੋ, ਤਾਂ ਫਿਰ ਦੂਜਿਆਂ ਦਾ ਭਲਾ ਕਰਨਾ ਸ਼ੁਰੂ ਕਰੋ। ਅੰਮ੍ਰਿਤ ਵੇਲੇ ਦੇ ਵਿੱਚ ਜੋ ਵੀ ਨਿਤਨੇਮ ਤੁਹਾਡਾ ਹੈ ਉਹ ਤੁਸੀਂ ਉੱਦਾਂ ਹੀ ਕਰਨਾ ਹੈ। ਇੱਕ ਪਾਠ ਉਸ ਜੀ ਦੇ ਲਈ ਕਰੋ ਜਿਹਨੂੰ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋਏ ਦੇਖਣਾ ਚਾਹੁੰਦੇ ਆ, ਜਿਹਨੂੰ ਤੁਸੀਂ ਚਾਹੁੰਦੇ ਹੋ ਕਿ ਇਹ ਵੀ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੇ, ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਮਾਣੇ ਅਤੇ guru ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਤੁਹਾਡੇ ਬੱਚੇ ਦੇ ਲਈ ਚਾਹੁੰਦੇ ਹੋ ਤਾਂ ਉਹਦੇ ਲਈ ਗੁਰਬਾਣੀ ਦਾ ਪਾਠ ਕਰਕੇ guru ਸਾਹਿਬ ਜੀ ਤੋਂ ਉਸ ਜੀ ਦੇ ਲਈ ਚੰਗੀ ਮੱਤ ਬੁੱਧ ਮੰਗਣੀ ਆ। ਕਿਉਂਕਿ ਦੇਖੋ, ਸੁੱਖ ਪਦਾਰਥ ਜਾਂ ਕੋਈ ਵੀ ਦਾਤ ਆਪਾਂ ਮੰਗਦੇ ਆ ਤਾਂ ਇਹ ਚੀਜ਼ਾਂ ਸਦਾ ਨਾਲ ਚੱਲਣ ਵਾਲੀਆਂ ਨਹੀਂ ਆ, ਪਰ ਜਦੋਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਤੋਂ ਆਪਣੇ ਲਈ, ਆਪਣੇ ਬੱਚਿਆਂ ਦੇ ਲਈ ਚੰਗੀ ਮੱਤ ਬੁੱਧ ਮੰਗਦੇ ਆ, ਆਪਣੇ guru ਦਾ ਗਿਆਨ ਮੰਗਦੇ ਆ, ਅੰਮ੍ਰਿਤ ਵੇਲਾ ਮੰਗਦੇ ਆ, ਇਹ ਚੀਜ਼ਾਂ ਸਦਾ ਨਾਲ ਨਿਭਣ ਵਾਲੀਆਂ ਨੇ। ਇਹਨਾਂ ਨੇ ਹਰ ਥਾਂ ਤੇ ਸਹਾਈ ਹੋਣਾ ਹੈ। ਇਸ ਕਰਕੇ ਆਪਣੇ ਬੱਚੇ ਦੇ ਲਈ ਸੁੱਖ ਪਦਾਰਥ ਨਹੀਂ ਮੰਗਣੇ, guru ਸਾਹਿਬ ਜੀ ਤੋਂ ਚੰਗੀ ਮੱਤ ਬੁੱਧ ਮੰਗਣੀ ਆ। ਕਿਉਂਕਿ ਜੇ guru ਸਾਹਿਬ ਜੀ ਨੇ ਕਿਰਪਾ ਕਰ ਦਿੱਤੀ, ਉਸ ਬੱਚੇ ਨੂੰ ਚੰਗੀ ਮੱਤ ਬੁੱਧ ਮਿਲ ਗਈ, guru ਦਾ ਗਿਆਨ ਮਿਲ ਗਿਆ, ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਪਦਾਰਥ ਆਪੇ ਹੀ ਇਕੱਠੇ ਕਰ ਲਵੇਗਾ।
ਅਤੇ ਉਹ ਸੁੱਖ ਪਦਾਰਥਾਂ ਦਾ ਸੁੱਖ ਵੀ ਉਹਨੂੰ ਜ਼ਰੂਰ ਮਿਲੇਗਾ। ਕਿਉਂਕਿ ਜੇ guru ਸਾਡੇ ਵੱਲ ਆ ਨਾ, ਫਿਰ ਸਭ ਕੁਝ ਸਾਡੇ ਨਾਲ ਵਧੀਆ ਹੋਵੇਗਾ। ਫਿਰ ਬੰਦਾ ਥੋੜ੍ਹੇ ਦੇ ਵਿੱਚ ਵੀ ਖੁਸ਼ ਰਹਿ ਲੈਂਦਾ ਏ। ਪਰ ਜਿਹੜੇ ਮਨੁੱਖ guru ਵੱਲ ਪਿੱਠ ਕਰਦੇ ਨੇ, ਫਿਰ ਉਹ ਜਿੰਨੇ ਮਰਜ਼ੀ ਸੁੱਖ ਪਦਾਰਥ ਇਕੱਠੇ ਕਰਕੇ ਬੈਠ ਜਾਣ, ਸੁਖੀ ਨਹੀਂ ਹੋ ਪਾਉਣਗੇ। ਅਸਲ ਖੁਸ਼ੀ ਆ guru ਦੇ ਚਰਨਾਂ ਵਿੱਚ, guru ਦੇ ਗਿਆਨ ਵਿੱਚ, guru ਦੀ ਮੱਤ ਵਿੱਚ। ਜਦੋਂ ਅਸੀਂ guru ਦੇ ਲੜ ਲੱਗਦੇ ਹਾਂ, guru ਸਾਹਿਬ ਜੀ ਦੇ ਕਹੇ ਅਨੁਸਾਰ ਚੱਲਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸੁਖੀ ਹੋ ਜਾਂਦੇ ਹਾਂ। ਤਾਂ ਬਸ ਕੱਲ੍ਹ ਤੋਂ ਲਗਾਤਾਰ ਇੱਕ ਮਹੀਨਾ ਜੇ ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ ਤਾਂ ਆਪਣੇ ਬੱਚਿਆਂ ਦੇ ਲਈ, ਆਪਣੇ ਘਰ ਦੇ ਜੀਆਂ ਦੇ ਲਈ ਅੰਮ੍ਰਿਤ ਵੇਲਾ ਮੰਗੋ। ਉਹਨਾਂ ਜੀਆਂ ਦੇ ਲਈ ਜਿਨ੍ਹਾਂ ਦਾ ਤੁਸੀਂ ਦਿਲੋਂ ਭਲਾ ਚਾਹੁੰਦੇ ਆ, ਜਿਨ੍ਹਾਂ ਨੂੰ ਸੁਖੀ ਹੁੰਦਾ ਦੇਖਣਾ ਚਾਹੁੰਦੇ ਆ, ਉਹਨਾਂ ਦੇ ਲਈ ਅੰਮ੍ਰਿਤ ਵੇਲੇ ਦੀ ਦਾਤ ਮੰਗੋ। ਭਾਵੇਂ ਉਹ ਤੁਹਾਡਾ ਕੋਈ ਬੱਚਾ ਏ, ਭੈਣ ਭਰਾ ਏ, ਆਂਢੀ ਗੁਆਂਢੀ ਆ, ਭਾਵੇਂ ਤੁਹਾਡਾ ਜੀਵਨ ਸਾਥੀ ਆ, ਉਹਦੇ ਲਈ ਚੰਗੀ ਮੱਤ ਬੁੱਧ ਮੰਗੋ। ਅਤੇ ਗੁਰਬਾਣੀ ਦਾ ਪਾਠ ਕਰਨ ਤੋਂ ਬਾਅਦ guru ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਵੀ ਪਾਤਸ਼ਾਹ ਤੁਸੀਂ ਹੀ ਉਹਦੇ ਮਨ ਵਿੱਚ ਵਸੋ। ਤੇ ਜੇਕਰ ਤੁਹਾਡਾ ਆਪਣਾ ਹੀ ਅੰਮ੍ਰਿਤ ਵੇਲਾ ਨਹੀਂ ਬਣਿਆ ਤਾਂ ਫਿਰ ਪਹਿਲਾਂ ਆਪਣਾ ਅੰਮ੍ਰਿਤ ਵੇਲਾ ਪੱਕਾ ਕਰਨਾ ਹੈ। ਆਪਣਾ ਅੰਮ੍ਰਿਤ ਵੇਲਾ ਪੱਕਾ ਕਰਨ ਦੇ ਲਈ ਦਿਨ 'ਚ ਜਦੋਂ ਵੀ ਸਮਾਂ ਮਿਲਦਾ ਹੈ, ਬਸ ਚੌਕੜਾ ਮਾਰ ਕੇ ਬੈਠ ਜਾਓ, guru ਸਾਹਿਬ ਜੀ ਦੇ ਮਿੰਨਤਾਂ ਤਰਲੇ ਕਰੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਇਹ ਦਾਤ ਬਖਸ਼ੋ। ਅਤੇ ਥੋੜ੍ਹਾ ਜਿਹਾ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰਨਾ, ਜਿਵੇਂ ਰਾਤ ਨੂੰ ਜਲਦੀ ਸੌਣਾ ਹੈ, ਸੌਣ ਤੋਂ ਪਹਿਲਾਂ ਆਪਣੇ guru ਸਾਹਿਬ ਜੀ ਨੂੰ ਯਾਦ ਕਰਕੇ guru ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਕੇ ਸੌਣਾ ਹੈ, guru guru ਕਰਦਿਆਂ ਸੌਣਾ ਹੈ। ਕਿਉਂਕਿ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜੇਕਰ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਹਾਂ ਤਾਂ ਫਿਰ ਰਾਤ ਦਾ ਵੇਲਾ ਤਾਂ ਸੰਭਾਲਣਾ ਹੀ ਪੈਣਾ ਹੈ। ਤਾਂ ਰਾਤ ਦਾ ਵੇਲਾ ਸੰਭਾਲਣਾ ਸਿੱਖੀਏ, ਅੰਮ੍ਰਿਤ ਵੇਲੇ ਦੀ ਦਾਤ ਆਪਣੇ ਆਪ ਝੋਲੀ ਵਿੱਚ ਪੈ ਜਾਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ। ਤਾਂ ਕੱਲ੍ਹ ਤੋਂ ਲੈ ਕੇ ਪੂਰਾ ਲਗਾਤਾਰ ਇੱਕ ਮਹੀਨਾ ਜਿਵੇਂ ਮਰਜ਼ੀ ਕਰੋ, ਔਖੇ ਸੌਖੇ ਜਿੱਦਾਂ ਵੀ ਕਰ ਸਕਦੇ ਆ, ਗੁਰਬਾਣੀ ਦਾ ਪਾਠ ਕਰਕੇ guru ਸਾਹਿਬ ਜੀ ਤੋਂ ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਆ, ਨਾਮ ਦੀ ਦਾਤ ਮੰਗਣੀ ਆ। ਜੇ ਤੁਹਾਨੂੰ ਮਿਲ ਗਈ ਆ ਤਾਂ ਉਹਨਾਂ ਲੋਕਾਂ ਦੇ ਲਈ ਮੰਗਣੀ ਆ ਜਿਨ੍ਹਾਂ ਦਾ ਤੁਸੀਂ ਦਿਲੋਂ ਭਲਾ ਚਾਹੁੰਦੇ ਹੋ। guru ਸਾਹਿਬ ਜੀ ਜ਼ਰੂਰ ਕਿਰਪਾ ਕਰਦੇ ਨੇ।